ਸ੍ਰੀ ਗੁਰੂ ਨਾਨਕ ਦੇਵ ਜੀ ਦੁਨੀਆ ਦਾ ਉਧਾਰ ਕਰਦੇ ਕਰਦੇ ਜਦੋਂ ਪੰਜਾਬ ਆਏ ਤਾਂ ਪੰਜਾਬ ਵਿੱਚ ਆਣ ਕੇ ਉਹਨਾਂ ਨੇ ਰਾਵੀ ਦਰਿਆ ਦੇ ਕੰਢੇ ਆਪਣਾ ਡੇਰਾ ਲਗਾ ਲਿਆ। ਜਿਹੜੇ ਇਲਾਕੇ ਵਿੱਚ ਗੁਰੂ ਜੀ ਨੇ ਆਪਣਾ ਡੇਰਾ ਲਗਾਇਆ ਸੀ, ਉਸ ਇਲਾਕੇ ਵਿੱਚ ਇੱਕ ਦੋਦਾ ਨਾਮ ਦਾ ਜ਼ਿਮੀਂਦਾਰ ਰਹਿੰਦਾ ਸੀ ਤੇ ਦੋਦੇ ਜ਼ਿਮੀਂਦਾਰ ਕੋਲ ਇੰਨੇ ਕੁ ਜ਼ਿਆਦਾ ਪਸ਼ੂ ਸਨ ਕਿ ਉਸ ਪੂਰੇ ਇਲਾਕੇ ਵਿੱਚ ਸਭ ਤੋਂ ਜ਼ਿਆਦਾ ਦੁੱਧ ਦੋਦੇ ਕੋਲ ਹੀ ਹੁੰਦਾ ਸੀ। ਦੂਰ-ਦੂਰ ਤੋਂ ਚੱਲ ਕੇ ਲੋਕ ਦੋਦੇ ਦੇ ਘਰੋਂ ਦੁੱਧ ਲੈਣ ਵਾਸਤੇ ਆਉਂਦੇ ਸਨ। ਜਦੋਂ ਦੋਦੇ ਦੀ ਘਰਵਾਲੀ ਨੂੰ ਪਤਾ ਲੱਗਾ ਕਿ ਰਾਵੀ ਦਰਿਆ ਦੇ ਕੰਢੇ ਇੱਕ ਮਹਾਂਪੁਰਸ਼ ਆਏ ਹੋਏ ਹਨ, ਤਾਂ ਉਹ ਘਰ ਤੋਂ ਪੈਦਲ ਚੱਲ ਕੇ ਗੁਰੂ ਜੀ ਦੇ ਪਾਸ ਪਹੁੰਚ ਗਈ ਤੇ ਜਦੋਂ ਉਸ ਨੇ ਗੁਰੂ ਜੀ ਦੇ ਦਰਸ਼ਨ ਕੀਤੇ ਤੇ ਉਹਨਾਂ ਦੇ ਬਚਨ ਸੁਣੇ ਤਾਂ ਉਹ ਨਿਹਾਲ ਹੋ ਗਈ ਤੇ ਗੁਰੂ ਜੀ ਨੂੰ ਆਖਣ ਲੱਗੀ ਕਿ ਗੁਰੂ ਜੀ, ਤੁਹਾਡੇ ਕੀਰਤਨ ਤੇ ਉਪਦੇਸ਼ ਸੁਣ ਕੇ ਮੇਰੇ ਮਨ ਨੂੰ ਬਹੁਤ ਸ਼ਾਂਤੀ ਮਿਲੀ ਹੈ। ਹੁਣ ਮੈਂ ਰੋਜ਼ ਇੱਥੇ ਆਇਆ ਕਰੂੰਗੀ। ਗੁਰੂ ਜੀ ਦਾ ਕੀਰਤਨ ਸੁਣਨ ਵਾਸਤੇ ਦੋਦੇ ਦੀ ਘਰਵਾਲੀ ਰੋਜ਼ਾਨਾ ਆਪਣੇ ਘਰ ਤੋਂ ਇੱਕ ਦੁੱਧ ਦਾ ਡੋਲੂ ਭਰਦੀ ਤੇ ਉੱਥੇ ਪਹੁੰਚ ਜਾਂਦੀ ਜਿੱਥੇ ਗੁਰੂ ਜੀ ਬੈਠੇ ਹੋਏ ਸਨ। ਕੁਝ ਦਿਨਾਂ ਬਾਅਦ ਜਦੋਂ ਦੋਦੇ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਉਸ ਦੀ ਇਸਤਰੀ ਦੁੱਧ ਦਾ ਡੋਲੂ ਭਰ ਕੇ ਕਿਸੇ ਨਵੇਂ ਆਏ ਸਾਧੂ ਦੇ ਡੇਰੇ ਤੇ ਜਾਂਦੀ ਹੈ, ਤਾਂ ਇੱਕ ਦਿਨ ਉਹ ਆਪਣੀ ਘਰਵਾਲੀ ਦਾ ਪਿੱਛਾ ਕਰਨ ਲੱਗਾ। ਘਰਵਾਲੀ ਚਲਦੀ-ਚਲਦੀ ਗੁਰੂ ਜੀ ਪਾਸ ਪਹੁੰਚ ਗਈ ਤੇ ਗੁਰੂ ਜੀ ਦੇ ਕੀਰਤਨ ਦਾ ਆਨੰਦ ਲੈਣ ਲੱਗੀ ਤੇ ਜਦੋਂ ਗੁਰੂ ਜੀ ਦਾ ਕੀਰਤਨ ਸਮਾਪਤ ਹੋਇਆ ਤਾਂ ਦੋਦੇ ਦੀ ਘਰਵਾਲੀ ਨੇ ਦੁੱਧ ਦਾ ਭਰਿਆ ਡੋਲੂ ਗੁਰੂ ਜੀ ਦੇ ਚਰਨਾਂ ਪਾਸ ਰੱਖ ਦਿੱਤਾ ਤੇ ਗੁਰੂ ਜੀ ਨੂੰ ਦੁੱਧ ਛਕਣ ਦੀ ਬੇਨਤੀ ਕੀਤੀ ਤੇ ਜ਼ਿਮੀਂਦਾਰ ਦੋਦਾ ਇੱਕ ਰੁੱਖ ਦੇ ਪਿੱਛੇ ਲੁਕ ਗਿਆ, ਇਹ ਸਭ ਦੇਖ ਰਿਹਾ ਸੀ ਤੇ ਘਰਵਾਲੀ ਇਸ ਗੱਲ ਤੋਂ ਬਿਲਕੁਲ ਬੇਖਬਰ ਸੀ ਕਿ ਮੇਰਾ ਘਰ ਵਾਲਾ ਉਸ ਰੁੱਖ ਦੇ ਪਿੱਛੇ ਲੁਕਿਆ ਹੋਇਆ ਹੈ। ਜਦੋਂ ਜਾਨੀ ਜਾਨ ਗੁਰੂ ਨਾਨਕ ਦੇਵ ਜੀ ਦੁੱਧ ਦਾ ਘੁੱਟ ਭਰਨ ਲੱਗੇ ਤਾਂ ਉਹਨਾਂ ਨੇ ਦੋਦੇ ਨੂੰ ਆਵਾਜ਼ ਲਗਾਈ ਕਿ ਭਾਈ, ਤੂੰ ਰੁੱਖ ਦੇ ਪਿੱਛੇ ਕਿਉਂ ਲੁਕਿਆ ਹੈ, ਆਜਾ ਤੂੰ ਵੀ ਦੁੱਧ ਪੀ ਲੈ। ਤਾਂ ਦੋਦਾ ਪਹਿਲਾਂ ਤਾਂ ਹੈਰਾਨ ਹੋ ਗਿਆ ਕਿ ਗੁਰੂ ਜੀ ਨੂੰ ਕਿਵੇਂ ਪਤਾ ਲੱਗਾ ਕਿ ਮੈਂ ਰੁੱਖ ਦੇ ਪਿੱਛੇ ਲੁਕਿਆ ਹੋਇਆ ਹਾਂ, ਤੇ ਫਿਰ ਉਹ ਸ਼ਰਮਿੰਦਾ ਜਿਹਾ ਹੋ ਕੇ ਗੁਰੂ ਜੀ ਦੇ ਪਾਸ ਆ ਗਿਆ ਤੇ ਆਖਣ ਲੱਗਾ, ਕੋਈ ਨਾ, ਤੁਸੀਂ ਹੀ ਪੀਓ ਦੁੱਧ, ਕਿਉਂਕਿ ਜਿਹੜਾ ਦੁੱਧ ਤੁਸੀਂ ਪੀ ਰਹੇ ਹੋ ਇਹ ਮੇਰਾ ਹੀ ਹੈ। ਤੇ ਗੁਰੂ ਜੀ ਦੋਦੇ ਦੀ ਗੱਲ ਸੁਣ ਕੇ ਮੁਸਕਰਾਏ ਤੇ ਆਪਣਾ ਗੜਵਾ ਦੋਦੇ ਦੇ ਹੱਥਾਂ ਵਿੱਚ ਫੜਾ ਕੇ ਆਖਣ ਲੱਗੇ, ਜਾ ਨਦੀ ਵਿੱਚੋਂ ਮੇਰੇ ਲਈ ਥੋੜ੍ਹਾ ਜਿਹਾ ਪਾਣੀ ਲੈ ਕੇ ਆ।
ਤਾਂ ਦੋਦਾ ਜਦੋਂ ਪਾਣੀ ਲੈਣ ਲਈ ਨਦੀ ਦੇ ਪਾਸ ਪਹੁੰਚਿਆ ਤਾਂ ਉਹ ਨਦੀ ਨੂੰ ਦੇਖ ਕੇ ਹੈਰਾਨ ਹੋ ਗਿਆ, ਕਿਉਂਕਿ ਨਦੀ ਵਿੱਚ ਪਾਣੀ ਦੀ ਜਗ੍ਹਾ ਦੁੱਧ ਵਹਿ ਰਿਹਾ ਸੀ। ਇਹ ਦੇਖ ਕੇ ਦੋਦੇ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਹੀ ਰਹਿ ਗਈਆਂ। ਦੋਦਾ ਪਾਣੀ ਲੈਣ ਵਾਸਤੇ ਇੱਕ ਦੋ ਥਾਵਾਂ ਤੇ ਹੋਰ ਵੀ ਗਿਆ, ਪਰ ਉੱਥੇ ਵੀ ਉਸਨੂੰ ਪਾਣੀ ਦੀ ਜਗ੍ਹਾ ਦੁੱਧ ਹੀ ਦਿਖਾਈ ਦਿੱਤਾ। ਤਾਂ ਥੱਕ ਹਾਰ ਕੇ ਦੋਦਾ ਖਾਲੀ ਗੜਵਾ ਲੈ ਕੇ ਵਾਪਸ ਗੁਰੂ ਜੀ ਪਾਸ ਆ ਗਿਆ ਤੇ ਆਖਣ ਲੱਗਾ ਕਿ ਗੁਰੂ ਜੀ, ਮੈਂ ਜਿੱਥੇ ਵੀ ਪਾਣੀ ਲੈਣ ਲਈ ਜਾ ਰਿਹਾ ਹਾਂ, ਮੈਨੂੰ ਹਰ ਪਾਸੇ ਦੁੱਧ ਹੀ ਦਿਖਾਈ ਦੇ ਰਿਹਾ ਹੈ। ਤਾਂ ਗੁਰੂ ਜੀ ਨੇ ਮੁਸਕਰਾ ਕੇ ਦੋਦੇ ਨੂੰ ਸਮਝਾਇਆ ਕਿ ਭਾਈ, ਤੂੰ ਹੁਣੇ ਹੀ ਮੈਨੂੰ ਬੋਲਿਆ ਸੀ ਕਿ ਜਿਹੜਾ ਦੁੱਧ ਤੂੰ ਪੀ ਰਿਹਾ ਹੈ ਉਹ ਮੇਰਾ ਹੈ, ਪਰ ਪਿਆਰੇ ਸੱਜਣਾ, ਇਸ ਦੁਨੀਆ ਵਿੱਚ ਇਨਸਾਨ ਦਾ ਆਪਣਾ ਕੁਝ ਵੀ ਨਹੀਂ ਸਿਵਾਏ ਉਸਦੇ ਕਰਮਾਂ ਦੇ। ਇਸ ਧਰਤੀ ਤੇ ਜੋ ਕੁਝ ਵੀ ਹੈ ਉਹ ਸਭ ਪਰਮਾਤਮਾ ਦਾ ਹੈ। ਮਨੁੱਖ ਤਾਂ ਸਿਰਫ ਇਸ ਦੀ ਵਰਤੋਂ ਕਰ ਸਕਦਾ ਹੈ, ਪਰ ਨਾਲ ਕੁਝ ਵੀ ਨਹੀਂ ਲੈ ਕੇ ਜਾ ਸਕਦਾ। ਇਹ ਦੁੱਧ, ਧਨ ਦੌਲਤ ਸਭ ਇੱਥੇ ਹੀ ਰਹਿ ਜਾਣਾ ਹੈ। ਰੱਬ ਦੀ ਦਰਗਾਹ ਵਿੱਚ ਬੰਦੇ ਦੇ ਦੁਆਰਾ ਕੀਤਾ ਗਿਆ ਪੁੰਨ ਤੇ ਕਰਮ ਹੀ ਦੇਖੇ ਜਾਂਦੇ ਹਨ। ਦੋਦਾ ਜ਼ਿਮੀਂਦਾਰ ਨੂੰ ਗੁਰੂ ਜੀ ਦੇ ਬਚਨ ਸਮਝ ਆ ਗਏ ਤੇ ਉਹ ਗੁਰੂ ਜੀ ਦੇ ਚਰਨੀਂ ਪੈ ਗਿਆ ਤੇ ਆਪਣੇ ਦੁਆਰਾ ਕਰੀ ਗਈ ਗਲਤੀ ਦੀ ਮਾਫ਼ੀ ਮੰਗਣ ਲੱਗਾ ਤੇ ਗੁਰੂ ਜੀ ਕੋਲੋਂ ਅਸ਼ੀਰਵਾਦ ਲੈ ਕੇ ਉਸੇ ਦਿਨ ਤੋਂ ਹੀ ਗੁਰੂ ਜੀ ਦੇ ਉਪਦੇਸ਼ਾਂ ਅਨੁਸਾਰ ਚੱਲਣ ਲੱਗਾ ਤੇ ਦੋਨੇ ਜੀਆਂ ਨੇ ਆਪਣੀ ਜ਼ਿੰਦਗੀ ਨੂੰ ਸਫਲ ਬਣਾਇਆ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।